19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Leh-Ladakh ਵਿੱਚ ਬੀਤੇ ਦਿਨ ਹੋਈ ਲੈਂਡਸਲਾਈਡ ਦੀ ਲਪੇਟ ਵਿੱਚ Gurdaspur ਦਾ ਇੱਕ ਫੌਜੀ ਜਵਾਨ ਸ਼ਹੀਦ ਹੋ ਗਿਆ ਸੀਗਾ, ਜਿਸ ਦੀ ਮ੍ਰਿਤਕ ਦੇਹ ਅੱਜ Gurdaspur ਵਿੱਚ ਉਸਦੇ ਜੱਦੀ ਪਿੰਡ ਪਹੁੰਚੀ, ਜਿੱਥੇ ਉਸ ਦਾ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਕਰ ਦਿੱਤਾ ਗਿਆ। ਦੱਸ ਦਈਏ ਕਿ ਬੀਤੇ ਦਿਨ Leh-Ladakh ਵਿੱਚ ਹੋਈ ਲੈਂਡਸਲਾਈਡ ਦੀ ਲਪੇਟ ਵਿੱਚ ਆਉਣ ਦੇ ਨਾਲ Gurdaspur ਦੇ ਪਿੰਡ ਸ਼ਮਸ਼ੇਰਪੁਰ ਦੇ ਰਹਿਣ ਵਾਲੇ ਆਰਮੀ ਜਵਾਨ ਨਾਇਕ ਦਲਜੀਤ ਸਿੰਘ ਸ਼ਹੀਦ ਹੋ ਗਏ ਸਨ। ਉਹ ਲਦਾਖ ਵਿੱਚ ਤਾਇਨਾਤ ਸਨ। ਕੱਲ੍ਹ ਸਵੇਰੇ ਪਠਾਨਕੋਟ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਨਾਇਕ ਦਲਜੀਤ ਸਿੰਘ ਆਪਣੇ ਹੋਰ ਦੋ ਸਾਥੀਆਂ ਦੇ ਨਾਲ ਫਾਇਰਿੰਗ ਰੇਂਜ ਤੇ ਜਾ ਰਹੇ ਸਨ। ਇਸ ਦੌਰਾਨ ਇੱਕ ਪਹਾੜ ਖਿਸਕ ਗਿਆ ਅਤੇ ਉਹਨਾਂ ਦੀ ਗੱਡੀ ਉੱਪਰ ਵੱਡਾ ਪੱਥਰ ਆ ਡਿੱਗਾ। ਇਸ ਹਾਦਸੇ ਵਿੱਚ ਉਹਨਾਂ ਦੋਵੇਂ ਆਰਮੀ ਦੇ ਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੇ ਦਮ ਤੋੜ ਦਿੱਤਾ। ਅੱਜ ਨਾਇਕ ਦਲਜੀਤ ਸਿੰਘ ਦੀ ਮ੍ਰਿਤਕ ਦੇਹ ਪਿੰਡ ਸ਼ਮਸ਼ੇਰਪੁਰ ਪਹੁੰਚੀ ਅਤੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਨਮ ਅੱਖਾਂ ਦੇ ਨਾਲ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਦਲਜੀਤ ਸਿੰਘ ਜੀ, ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਮੇਰੇ ਨਾਲ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਏ ਆ। ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ, ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ, so that will be kept, and ਜਿਹੜਾ ਵੀ ਲਾਸ ਆ ਉਹ ਪੂਰਾ ਤਾਂ ਨਹੀਂ ਹੋ ਸਕਦਾ, but being from government side, whatever can be done and whatever has been promised, ਉਹ ਪਰਿਵਾਰ ਨਾਲ ਕੀਤਾ ਜਾਏਗਾ।
ਸਰ, ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਵਾਨ ਹੋਏ ਸੀ?
ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ, ਬੋਲਡਰ ਸੀਗਾ ਤੇ ਹਾਲੇ ਜਿਹੜੇ ਤਿੰਨ ਇੰਜਰਡ ਨੇ, ਦੋ ਔਨ the spot ਸੀਗੀ, yet the reports of others are to be received. So ਉਹ ਬੇਸਿਕਲੀ ਬੜਾ ਹੀ ਮੰਦਭਾਗਾ ਜੋ ਵੀ ਹਾਦਸਾ ਵਾ।
ਐਲਡੀ ਦਲਜੀਤ ਸਿੰਘ ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ 120 120 ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ। ਇੱਕ ਅਫਸਰ ਤੇ ਇੱਕ ਜੋ ਐਨਸੀਓ ਆ ਉਹ ਸ਼ਹੀਦ ਹੋ ਗਿਆ ਥਾਂ ਹੀ ਔਰ ਇੱਕ ਬਾਕੀ ਜੋ ਅਫਸਰ ਆ ਉਹ ਇੰਜਰਡ ਹੋਇਆ, ਉਹ ਬਾਕੀ ਠੀਕ ਹੈ। ਹਾਂਜੀ।
ਇਹਨਾਂ ਦੀ ਕੀ ਪੋਸਟ ਸੀ ਜਿਹਨਾਂ ਦੇ ਆਏ ਸੀ?
ਇਹ ਹਾਂਜੀ, ਇਹ ਨਾਇਕ ਸਾਹਿਬ, ਨਾਇਕ ਸੀਗੇ ਤੇ।
ਸਰਕਾਰੀ ਸਭਾ ਨਾਲ।
ਹਾਂਜੀ, ਸਰਕਾਰੀ ਸਨਮਾਨਾਂ ਨਾਲ ਇਹਨਾਂ ਦਾ ਸੰਸਕਾਰ ਕੀਤਾ ਗਿਆ ਵਾ।
ਗੱਲ ਦਾ ਜੀ ਕੋਈ ਗੱਲ ਨਹੀਂ, ਇਹ ਆ ਵੀ ਅੱਗੇ ਬੱਚਿਆਂ ਨੂੰ ਕਰਕੇ ਤੇ ਹਰਿਆਂ ਕਰਕੇ ਦਿੱਤਾ ਤੇ ਅੱਗੇ ਬੱਚਾ ਛੋਟਾ ਛੋਟਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਤੇ ਕਿਤੇ ਦਿਓ ਉਹਨੂੰ।
ਮੇਰੇ ਬੱਚੇ ਹੈ, ਮੇਰਾ ਬੱਚਾ ਹੋਈ।
ਸਾਰੀ ਗੌਰਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ, ਮੈਂ ਤਾਂ ਹੁਣ ਪਤਾ ਦਿਹਾੜੀ ਵੀ ਡੰਗ ਆ ਤੇ ਇਹ
ਮੇਰਾ ਬੱਚਾ ਇਹੋ ਨੌਕਰੀ ਕਰਨ ਵਾਲਾ ਹੀ।
ਬਾਬਾ ਜੀ, ਕੀ ਨਾਂ ਸੀ ਤੇ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਤੇ ਕੀ ਗੱਲ ਹੋਈ ਸਾਰੀ?
ਇਹ ਇੱਥੇ ਮੁੰਡੇ ਨਾਲ ਹੀ ਆ ਇੱਥੇ।
ਪਾਣੀ ਪੀਣਾ?
ਨਹੀਂ।
ਜੀ ਆ ਪਾਣੀ ਪੀਓ, ਪਾਣੀ ਪੀਓ।
ਪਤਾ ਦੱਸ ਨਹੀਂ ਆਇਆ, ਦੱਸ ਨਹੀਂ ਆਇਆ ਰੱਬਾ, ਤੇਰੇ ਵਰਗਾ ਮੇਰਾ ਪੁੱਤ।
ਜਿਹੜਾ ਭਾਜੀ ਉਹਨਾਂ ਨਾਲ ਹੀ ਕਰਦਾ ਨੌਕਰੀ, ਜਿਹੜਾ ਨਾਲ ਹੀ।
ਨਾਲ ਹੀ ਉੱਥੇ ਹੀ। ਕਦੋਂ ਘਰ ਆਇਆ ਸੀ? ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ? ਕੀ ਕਹਿੰਦਾ ਸੀ ਜਦੋਂ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ।
ਕੀ ਕਹਿੰਦਾ ਸੀ? ਘਰ ਬਣਾਉਂਦਾ ਸੀ?
ਮਾਂ ਆਪਣੀ ਨਾਲ ਗੱਲ ਹੋਈ ਹੈ। ਉਹ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਕਰਕੇ ਮੰਮੀ ਆਪਣੀ ਆਂਦਾ ਸੀ ਬੰਦੇ ਲਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ।
ਮੈਨੂੰ
ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਆਂਦਾ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਉਹਨੇ। ਤੇ ਸਵੇਰੇ ਗੱਲ ਕੀ ਪਿਆ ਕਿਹੜਾ ਦਾ ਇਹ 3:30 ਵਜੇ ਘਰ ਫਿਰ ਇਹ ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਸਿੰਘ ਸਾਹਿਬ ਆਏ ਨਾ ਤੇ ਇਹਨਾਂ ਨੇ ਗੱਲ ਕੀ ਬਿਆਨ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ, ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮਤਲਬ ਮਾਤਾ ਡਿੱਗ ਨਾ ਪਏ, ਮੇਰੇ ਢਿੱਡ 'ਚ ਉਦੋਂ ਰੋਗ ਭਰ ਹੋ ਗਿਆ ਕਰਕੇ ਵੀ ਲੱਤਾਂ ਥੜਕ ਗਈਆਂ। ਤੇ ਆਖਣ ਮਾਤਾ ਡਿੱਗ ਨਾ ਪਈ, ਲੱਤਾਂ ਥੜਕ ਗਈਆਂ। ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ।
ਲੱਕ ਤੋੜ ਗਿਆ ਤੁਹਾਡਾ।
ਤੇ ਕੱਲ੍ਹ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋਲ ਮੰਗ ਆ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਤੇ ਉਹ ਵਿਚਾਰਾ ਦਿਹਾੜੀ ਡਾਂਗਾ। ਹੁਣ ਮੈਂ ਉਹਦੇ ਸਿਰ ਤੇ, ਹੁਣ ਇਹਦੇ ਸਿਰ ਤੇ ਉੱਡਿਆ ਫਿਰਦਾ ਸੀ। ਦੋਨੇ ਅਣਮੈਰਿਡ ਆ ਦੋਨੇ।
ਕੋਈ ਸਕੂਲ ਦਾ ਨਾਂ ਵੀ ਨਾਂ ਰੱਖਿਆ ਜਾਵੇ ਨਾਲ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇਟ ਗੂਟ ਬਣਨਾ ਚਾਹੀਦਾ ਉਹਦੇ ਨਾਲ।